Gurbani ਦੀ ਸੱਚੀ ਕਥਾ, ਕਹਿੰਦੇ ਹਰੀ ਦੀ ਕਥਾ ਲੋਕਾਂ ਤੋਂ ਸੁਣੀ ਨਹੀਂ ਜਾਂਦੀ। ਪਤਾ ਕਿਉਂ ਨਹੀਂ ਸੁਣੀ ਜਾਂਦੀ? ਕਿਉਂਕਿ ਅੱਜ ਤੱਕ ਗੱਪ ਕਹਾਣੀਆਂ, ਝੂਠੀਆਂ ਕਹਾਣੀਆਂ ਸੁਣੀਆਂ ਨੇ। ਝੂਠੀਆਂ ਕਹਾਣੀਆਂ ਦਿਮਾਗ 'ਚ ਇੰਨੀਆਂ ਪੱਕੀਆਂ ਹੋ ਚੁੱਕੀਆਂ ਨੇ ਕਿ ਝੂਠੀਆਂ ਕਹਾਣੀਆਂ ਸੱਚੀਆਂ ਲੱਗਦੀਆਂ ਤੇ ਸੱਚੀ ਕਥਾ ਝੂਠੀ ਲੱਗਦੀ ਹੈ। ਸੁਣੀ ਨਾ ਜਾਈ ਸੱਚ ਅੰਮ੍ਰਿਤ ਕਾਥਾ, ਕਹਿੰਦੇ ਜਿਹੜਾ ਸੱਚੀ ਕਥਾ ਕਰਦਾ ਉਹਦੇ ਗਲ ਪੈਂਦੇ ਆ। ਰਾਰ ਕਰਤ, ਕਹਿੰਦੇ ਉਹਦੇ ਗਲ ਪੈਣਗੇ। ਝੂਠੀ ਲੱਗ ਗਾਥਾ, ਗਾਥਾ ਕਹੀਏ ਕਹਾਣੀ, ਕਹਿੰਦੇ ਝੂਠੀਆਂ ਕਹਾਣੀਆਂ ਨੂੰ ਸੱਚ ਮੰਨ ਕੇ, ਝੂਠੀਆਂ ਕਹਾਣੀਆਂ ਦੇ ਪਿੱਛੇ ਲੱਗ ਕੇ ਸੱਚ ਦੀ ਕਥਾ ਕਰਨ ਵਾਲਿਆਂ ਦੇ ਲੋਕ ਗਲ ਪੈਂਦੇ ਆ। ਆਖੋ ਸਤਨਾਮ। ਸੱਚ ਦੀ ਕਥਾ ਕਰਨ ਵਾਲਿਆਂ ਦੇ ਗਲ ਪੈਣਗੇ ਤੇ ਝੂਠੀਆਂ ਕਹਾਣੀਆਂ ਨੂੰ ਲੋਕ ਸੱਚ ਮੰਨਣਗੇ। ਪੂਰਾ ਸ਼ਬਦ ਸੁਣੀਏ ਜਰਾ, ਵੇਖਿਓ ਆ ਸ਼ਬਦ ਸੁਣੋ ਜਰਾ, ਵੇਖਿਓ ਗੁਰੂ ਪੰਚਮ ਪਾਤਸ਼ਾਹ ਦਾ ਬਚਨ। ਸ਼ਬਦ ਗੁਰੂ ਹੈ ਤੇ ਜਦੋਂ ਸਾਡੀ ਸੁਰਤ ਟੱਚ ਕਰਦੀ ਹੈ, ਸੁਰਤ ਸਿੱਖ ਹੈ। ਸ਼ਬਦ ਗੁਰੂ, ਸੁਰਤ ਧੁਨ ਚੇਲਾ। ਜਦੋਂ ਸੁਰਤ ਤੱਕ ਸ਼ਬਦ ਪਹੁੰਚ ਜਾਂਦਾ ਹੈ, ਸਮਝ ਲਓ ਫਿਰ ਉਦੋਂ ਗੁਰੂ ਦੇ ਦਰਸ਼ਨ ਹੁੰਦੇ ਆ। ਅਸਲੀ ਗੁਰੂ ਦੇ ਦਰਸ਼ਨ ਕੀ ਹੈ? ਜਦੋਂ ਸ਼ਬਦ ਤੱਕ ਸਾਡੀ ਸੁਰਤ ਟੱਚ ਕਰੇ, ਪਹੁੰਚੇ, ਸ਼ਬਦ ਨੂੰ ਸੁਰਤ, ਸੁਰਤ ਨਾਲ ਜੁੜੇ, ਸ਼ਬਦ ਸੁਰਤ, ਸੁਰਤ ਸ਼ਬਦ ਨਾਲ ਜੁੜਦੀ ਹੈ ਜਦੋਂ, ਉਦੋਂ ਸਿੱਖ ਨੂੰ ਗੁਰੂ ਦੇ ਦਰਸ਼ਨ ਹੁੰਦੇ ਆ। ਕਿਉਂਕਿ ਸਿੱਖ ਵੀ ਸਰੀਰ ਨਹੀਂ ਤੇ ਗੁਰੂ ਵੀ ਸਰੀਰ ਨਹੀਂ। ਸਰੀਰ ਨਹੀਂ ਸਿੱਖ, ਸੁਰਤ ਹੈ, ਤੇ ਗੁਰੂ ਵੀ ਜਿਹੜਾ ਉਹ ਦੇਹ ਨਹੀਂ, ਸੁਰਤ। ਗੁਰੂ ਸ਼ਬਦ ਹੈ ਤੇ ਸਿੱਖ ਸੁਰਤ ਹੈ। ਦੇਹ ਨਹੀਂ ਵਿੱਚ ਆਉਂਦੀ, ਸਰੀਰ ਨਹੀਂ ਵਿੱਚ ਆਉਂਦਾ। ਤਾਂ ਕਰਕੇ ਹੁਣ ਵੇਖੋ ਸ਼ਬਦ ਨੂੰ ਸੁਣਿਓ, ਸਮਝ ਆਏਗੀ, ਸੁਰਤ ਡਿਵੈਲਪ ਹੋਵੇਗੀ।
ਹਰ ਰਸ ਛੋੜ ਹੋਛੈ ਰਸ ਮਾਤਾ।
ਹਰੀ ਦਾ ਰਸ ਛੱਡ ਕੇ ਝੂਠਿਆਂ ਰਸਾਂ ਦੇ ਵਿੱਚ ਮਸਤ ਹੈ ਕਹਿੰਦੇ ਬੰਦਾ। ਝੂਠਿਆਂ ਰਸਾਂ ਵਿੱਚ ਕਿਉਂ ਪੈ ਗਿਆ? ਕਿਉਂਕਿ ਸੱਚ ਦੀ ਕਥਾ ਸੁਣੀ ਨਹੀਂ, ਸਮਝ ਤੇ ਆਈ ਨਹੀਂ ਕੁਛ। ਹਾਂਜੀ।
ਹਰ ਰਸ ਛੋੜ ਹੋਛੈ ਰਸ ਮਾਤਾ, ਘਰ ਮੈਂ ਵਸਤੂ ਬਾਹਰ ਉੱਠ ਜਾਤਾ।
ਜਿਹੜੀ ਅਸਲ ਵਸਤ ਹੈ ਉਹ ਤੇ ਘਰ ਹੈ, ਅੰਦਰ ਹੈ, ਹਿਰਦੇ 'ਚ ਹੈ। ਮਾਲਕ ਦੀ ਜੋਤ ਤੇ ਤੇਰੇ ਅੰਦਰ ਸੀ, ਜਿਹਦੇ ਕਰਕੇ ਹੱਥ ਪੈਰ ਹਿਲਾਉਣਾ ਹੈ, ਜਿਹਦੇ ਕਰਕੇ ਬਲੱਡ ਸਰਕੂਲੇਸ਼ਨ ਚੱਲਦਾ ਹੈ, ਜਿਹਦੇ ਕਰਕੇ ਦਿਲ ਧੜਕਦਾ ਹੈ, ਜਿਹਦੇ ਕਰਕੇ ਬ੍ਰੇਨ ਐਕਟਿਵ ਹੈ। ਇਹ ਸਾਰਾ ਕੁਝ ਤੇ ਮਾਲਕ ਦਾ ਤੇਰੇ ਅੰਦਰ ਸੀ। ਲੱਭਦਾ ਬਾਹਰ ਫਿਰਦਾ ਹੈ, ਤੇਰੇ ਅੰਦਰ ਸੀ ਸਾਰਾ ਕੁਝ, ਬਾਹਰ ਕਿਉਂ ਭਟਕਦਾ ਹੈ? ਅੰਦਰ ਵੇਖ। ਹੁਣ ਕਹਿੰਦੇ ਕਿਉਂ ਇਦਾਂ ਦਾ ਹੋ ਗਿਆ? ਕਿਉਂਕਿ ਸੱਚ ਦੀ ਕਥਾ ਤੇ ਸੁਣੀ ਨਹੀਂ, ਸੁਣਦਾ ਤੇ ਗੱਪ ਕਹਾਣੀ ਹੈ। ਸੁਣੋ।
ਸੁਣੀ ਨਾ ਜਾਈ ਸੱਚ ਅੰਮ੍ਰਿਤ ਕਥਾ।
ਬਿਲਕੁਲ ਕਲੀਅਰ ਹੈ ਨਾ, ਸੁਣੀ ਨਹੀਂ ਕਹਿੰਦੇ ਲੋਕਾਂ ਤੋਂ ਜਾਂਦੀ। ਅੱਜ ਵੀ Punjab ਦੇ ਵਿੱਚ, ਅੱਜ ਵੀ Punjab ਦੇ ਵਿੱਚ ਪੰਜਾਹ ਪਰਸੈਂਟ ਤੋਂ ਜ਼ਿਆਦਾ ਲੋਕ ਇਦਾਂ ਦੇ ਐ ਜਿਹੜੇ ਸੱਚ ਦੀ ਕਥਾ ਸੁਣ ਨਹੀਂ ਸਕਦੇ। ਗ੍ਰੰਥੀਆਂ ਨੂੰ ਕਹੋ Gurbani 'ਚ ਜੋ ਲਿਖਿਆ ਇਨ ਬਿਨ ਉਵੇਂ ਸੁਣਾਓ, ਤੇ ਤੁਸੀਂ ਵੇਖਿਓ ਉਸੇ ਦਿਨ ਹੀ ਗ੍ਰੰਥੀ ਨੂੰ ਬਾਹਰ ਕੱਢ ਦੇਣਗੇ, ਕਹਿਣਗੇ ਤੂੰ ਨਵਾਂ ਹੀ ਬਾਬਾ ਆ ਗਿਆ, ਆਹ ਕਿੱਥੋਂ ਸੁਣਾਉਣ ਲੱਗ ਪਿਆ। ਸੁਣਾਉਂਦਾ Gurbani ਚੋਂ ਹੀ ਆ ਉਹ।
ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ। ਮਾਖੀ ਚੰਦਨ ਪਰ ਹਰੇ, ਜਹ ਬੇਗੰਧ ਤਹ ਜਾਏ।
ਕਹਿੰਦੇ ਮੱਖੀ ਨੂੰ ਜਿਵੇਂ ਚੰਦਨ ਤੇ ਬੰਨ ਕੇ ਵੀ ਬਹਾਓ, ਬਹਿੰਦੀ ਨਹੀਂ, ਗੰਦਗੀ ਤੇ ਜਾਊ। ਮੱਖੀ ਨੂੰ ਚੰਦਨ ਦੇ ਉੱਤੇ ਬੰਨ ਕੇ ਵੀ ਬਹਾਓਗੇ ਬੈਠੂ ਨਹੀਂ, ਜਿੱਥੇ ਗੰਦਗੀ ਹੋਏਗੀ ਮੱਖੀ ਉਧਰ ਨੂੰ ਜਾਂਦੀ ਹੈ। ਕਹਿੰਦੇ ਏਦਾਂ ਪਾਪੀਆਂ ਨੂੰ ਸੱਚੀ ਭਗਤੀ ਕਿੱਥੇ ਚੰਗੀ ਲੱਗਦੀ, ਸੱਚ ਦੀ ਕਥਾ। ਕਹਿੰਦੇ ਉਹ ਤੇ ਦੂਜੇ ਪਾਸੇ ਨੂੰ ਜਾਣਗੇ ਭਾਈ, ਪਾਪੀ ਭਗਤ ਨਾ ਭਾਵਈ ਹਰ ਪੂਜਾ ਨਾ, ਸੋ ਕਿੱਥੇ ਚੰਗੀ ਲੱਗਦੀ ਹੈ ਜੀ ਉਹਨਾਂ ਨੂੰ। ਸੁਣੀ ਨਾ ਜਾਈ ਸੱਚ ਅੰਮ੍ਰਿਤ ਕਥਾ। ਬੜੇ ਲੋਕ ਨੇ ਅੱਜ ਵੀ ਜਿਨ੍ਹਾਂ ਤੋਂ ਸੱਚ ਦੀ ਕਥਾ ਸੁਣੀ ਨਹੀਂ ਜਾਂਦੀ। ਸੱਚ ਕਹਿ ਦੋ ਤੁਸੀਂ ਵੀ ਆਹ ਗਲਤ ਹੈ, ਆਹ ਗਲਤ ਹੈ, ਆਹ ਗਲਤ ਹੈ, ਆਹ ਗਲਤ ਹੈ। ਗ੍ਰੰਥੀਆਂ ਦਾ ਜਿਹੜਾ ਸੱਚੀ ਕਥਾ ਕਰਨ ਲੱਗ ਪਿਆ ਉਹਦਾ ਕਸ਼ਹਿਰਾ ਤੌਲੀਆ ਚਕਾ ਦੇਣਗੇ, ਚੱਲ ਘਰ ਨੂੰ। ਜੇ ਕੋਈ ਪ੍ਰਚਾਰਕ ਸਟੇਜ ਤੇ ਬੋਲੇਗਾ ਗਲਾਵਾਂ ਫੜ ਕੇ ਥੱਲੇ ਲਾਹ ਲੈਣਗੇ। ਇਹੀ ਕਰਦੇ ਨੇ ਅੱਜ ਕੱਲ, ਤੁਸੀਂ ਵੇਖੋ ਸੱਚ ਦੀ ਕਥਾ ਕਰਨ ਵਾਲਿਆਂ ਨਾਲ ਇਹੀ ਕਰਦੇ ਨੇ। ਤੇ ਜੇ ਮੇਰੇ ਵਰਗਾ ਥੋੜਾ ਜਿਹਾ ਚੱਲ ਜੇ ਮਾੜਾ ਮੋਟਾ ਲੋਕਾਂ 'ਚ ਉਹਨੂੰ ਜਾਣ ਪਛਾਣ ਹੋਵੇ ਉਹਦੀ, ਉਹਦੇ ਲਈ ਛਬੀਲ ਲਾ ਲੈਣਗੇ, ਕਹਿਣਗੇ ਬੰਦਾ ਇਹਨੂੰ ਮਾਰੋ, ਫਿਰ ਗੋਲੀਆਂ ਮਾਰੋ ਇਹਦੇ, ਹੋਰ ਕੀ। ਚਾਲੀ ਪੰਜਾਹ ਬੰਦੇ ਹਥਿਆਰ ਲੈ ਕੇ ਆ ਜਾਣਗੇ, ਮੇਰੇ ਵਰਗੇ ਲਈ ਛਬੀਲ ਲਾ ਲੈਣਗੇ ਵੀ ਇਹ ਵੱਡੀ ਪੱਧਰ ਤੇ ਕਰਦਾ ਹੈ, ਇਹ ਫਿਰ ਇਹਨੂੰ ਸਟੇਜ ਤੋਂ ਤੇ ਲਾਹਣਾ ਔਖਾ ਹੈ, ਇੰਨੇ ਬੰਦਿਆਂ 'ਚ ਲਾਹਣਾ ਕਿਹੜਾ ਸੌਖਾ ਹੁੰਦਾ ਹੈ, ਇਹਦੇ ਲਈ ਫਿਰ ਛਬੀਲ ਲਾ ਲਓ, ਇਹਦੇ ਲਈ ਪੰਜਾਹ ਬੰਦੇ ਇਕੱਠੇ ਹੋ ਕੇ ਪੈ ਜਾਓ, ਫਿਰ ਇਹਦੇ ਤੇ ਮਾਰੋ ਗੋਲੀਆਂ। ਇਹੀ ਕਰ ਸਕਦੇ ਨੇ, ਸੁਣੀ ਤੇ ਜਾਂਦੀ ਨਹੀਂ, ਸੱਚ ਨੂੰ ਸੱਚ ਨਹੀਂ ਬਰਦਾਸ਼ਤ, ਸੁਣ ਕਿੱਥੇ ਸਕਦੇ ਆ, ਅੱਗ ਲੱਗ ਜਾਂਦੀ, ਸੁਣ ਨਹੀਂ ਸਕਦੇ। ਤੇ ਰਿਐਕਟ ਰਿਐਕਟ ਹੈ ਨਾ ਜਿਹੜਾ ਅੱਗੋਂ ਗੱਲ ਨੂੰ ਸੁਣ ਕੇ ਜਿਹੜਾ ਆਪਣੇ ਪੱਧਰ ਤੇ ਬੰਦਾ ਫਿਰ ਆਪਣਾ ਗੁੱਸਾ ਕੱਢਦਾ। ਜੇ ਤੇ ਆਮ ਜਿਹਾ ਬੰਦਾ ਹੋਵੇ ਅੰਦਰ ਹੀ ਅੰਦਰ ਹੀ ਸੜੀ ਜਾਂਦਾ, ਉੱਠ ਕੇ ਤੁਰ ਜੂ, ਫਿਰ ਹੋਰ ਕੀ ਕਰੂ, ਜਾਂ ਉੱਠ ਕੇ ਚੱਲ ਜੂ।
ਘਰ ਜਾ ਕੇ ਨਿਆਣੇ ਨੂੰ ਕੁੱਟ ਦੂ ਬਹਾਨੇ ਨਾਲ, ਗੁੱਸਾ ਚੜਿਆ ਹੋਣਾ। ਗੁੱਸਾ ਬੰਦਾ ਇਦਾਂ ਹੀ ਕਰਦਾ ਨਾ ਜੀ, ਇਦਾਂ ਹੀ ਕਰਦਾ। ਘਰ ਵਾਲਾ ਘਰ ਵਾਲੀ ਨੂੰ ਕੁੱਟ ਦਿੰਦਾ, ਘਰ ਵਾਲੀ ਨਿਆਣੇ ਨੂੰ ਕੁੱਟ ਦਿੰਦੀ ਹੈ, ਨਿਆਣਾ ਫਿਰ ਖਿਡੌਣੇ ਨੂੰ ਤੋੜ ਦਿੰਦਾ। ਇਦਾਂ ਹੀ ਗੁੱਸਾ ਗਾਂਹ ਦੀ ਗਾਂਹ ਕੱਢਣਾ ਹੁੰਦਾ, ਫਿਰ ਐਂ ਕੱਢਦੇ ਨੇ ਲੋਕ। ਹੁਣ ਜੇ ਬੰਦਾ ਉਹੋ ਜਿਹਾ ਹੋਇਆ, ਉਹਨੇ ਐਂ ਅੰਦਰ ਹੀ ਕਚੀਚੀਆਂ ਜਿਹੀਆਂ ਲਈ ਜਾਣੀਆਂ ਵੀ ਕਰੀਏ ਕੀ ਹੁਣ, ਚੱਲਦੀ ਤੇ ਪੇਸ਼ ਹੈ ਨਹੀਂ, ਮੋਨੀ ਬਾਬੇ ਤੇ ਤਵਾ ਲਾਤਾ, ਚੜ ਗਿਆ ਨਾ ਗੁੱਸਾ ਉਹਨੂੰ, ਉਹਨੂੰ ਉਹਨੇ ਉਹਨੂੰ ਅੰਦਰੇ ਅੰਦਰ ਹੀ ਐਦਾਂ ਜੇ ਹੋਈ ਜਾਣਾ ਉਹਨੂੰ। ਤੇ ਜੇ ਬੰਦਾ ਥੋੜਾ ਜਿਹਾ ਉਸ ਹਿਸਾਬ ਦਾ ਹੋਇਆ, ਉਹ ਫਿਰ ਗੁੱਸਾ ਉਵੇਂ ਕੱਢਦਾ, ਥੋੜਾ ਜਿਹਾ ਜ਼ਿਆਦਾ ਤਾਕਤ ਵਾਲਾ ਹੈ। ਜੇ ਬਹੁਤੀ ਤਾਕਤ ਵਾਲਾ ਹੋਇਆ ਫਿਰ ਉਹਨੇ ਮਾਰਨ ਤੱਕ ਵੀ ਚਲੇ ਜਾਣਾ। ਕੱਢਦੇ ਨੇ ਫਿਰ, ਜਿੰਨੀ ਤਾਕਤ ਹੋਵੇ ਉਨੀ ਬੰਦਾ ਜ਼ੋਰ ਲਾਉਂਦਾ, ਓਨਾ ਹੀ ਜ਼ੋਰ ਲਾਉਂਦਾ ਫਿਰ। ਪਰ ਜੇ ਸੱਚ ਤੇ ਖੜੇ ਹੋ ਫਿਰ ਖੜੇ ਰਹੋ, ਫਿਰ ਨਾ ਪਰਵਾਹ ਕਰਿਓ। ਜਿਸ ਲੈਵਲ ਤੇ ਬੰਦਾ ਹੋਵੇ, ਕਈ ਬੰਦੇ ਮੈਂ ਗ੍ਰੰਥੀ ਇਦਾਂ ਦੇ ਵੇਖੇ ਆ, ਪੰਜਾਹ ਗੁਰਦੁਆਰੇ ਛੱਡਦੇ ਉਹਨਾਂ ਨੇ, ਜਿੱਥੇ ਜਾਂਦੇ ਨੇ ਕਥਾ ਫੇਰ ਉਹੀ ਕਰਦੇ ਨੇ, ਉੱਥੋਂ ਫੇਰ ਕੱਢ ਦੇਣਗੇ, ਕਹਿਣਗੇ ਕਰਨੀ ਇਹੋ ਹੀ ਹੈ। ਐਡੇ ਐਡੇ ਉਹ ਵੀ ਮਾਂ ਦੇ ਪੁੱਤ ਪੱਕੇ ਨੇ, ਹਟਦੇ ਉਹ ਵੀ ਨਹੀਂ, ਉਹ ਵੀ ਫੇਰ ਜਾ ਕੇ ਉੱਥੇ ਉਹੀ ਗੱਲ ਕਰਨਗੇ, ਕਰੀ ਜਾਓ ਜੋ ਕਰਨਾ ਤੁਸੀਂ, ਕਥਾ ਇਹੀ ਕਰਾਂਗੇ ਅਸੀਂ, ਹਟਦੇ ਨਹੀਂ। ਉਹ ਹਟਣਾ ਚਾਹੀਦਾ ਵੀ ਨਹੀਂ, ਸੱਚ ਇਹੋ ਹੀ ਹੈ, ਹਟਣਾ ਨਹੀਂ ਚਾਹੀਦਾ। ਹੁਣ ਮਾਫ ਕਰਨਾ, ਸਤਿਗੁਰੂ ਦਾ ਜੀਵਨ ਪੜ੍ਹ ਕੇ ਵੇਖ ਲਓ, ਟਿਕਣ ਦਿੱਤਾ ਕਿਤੇ, ਬਹਿਣ ਦਿੱਤਾ ਦੁਸ਼ਮਣਾਂ ਨੇ? ਕਦੇ ਕਿਵੇਂ ਆ ਗਏ ਚੜ੍ਹ ਕੇ, ਕਦੇ ਕਿਵੇਂ। ਚੌਦਾਂ ਜੰਗਾਂ ਜ਼ਿੰਦਗੀ ਦੇ ਵਿੱਚ ਕਿਤੇ ਚੜ੍ਹ ਕੇ ਨਹੀਂ ਗਏ, ਟਿਕਣ ਦਿੰਦੇ ਹੀ ਨਹੀਂ ਸੀ। ਥੋੜੇ ਚਿਰ ਬਾਅਦ ਫੇਰ ਆ ਜਾਂਦੇ ਸੀ, ਥੋੜੇ ਚਿਰ ਬਾਅਦ ਫੇਰ ਆ ਜਾਂਦੇ ਸੀ। ਕਹਿੰਦੇ ਕੋਈ ਗੱਲ ਨਹੀਂ, ਫਿਰ ਇਹ ਤੇ ਹੁਣ ਇਦਾਂ ਹੀ ਚੱਲਣਾ। ਪਰ ਜੇ ਸੱਚ ਤੇ ਖੜੀਏ ਤੇ ਖੜੇ ਰਹੋ, ਇਤਿਹਾਸ ਵੀ ਤਾਂ ਹੀ ਬਣਦਾ ਹੈ, ਰਾਹ ਵੀ ਤਾਂ ਹੀ ਬਣਾਓਗੇ, ਮਾਡਲ ਵੀ ਬਣੋਗੇ। ਜੇ ਲੱਗੇ ਰਹੋਗੇ ਤੇ ਫਿਰ ਲੱਗੇ ਰਹੋ, ਪਰਵਾਹ ਨਾ ਮੰਨਿਓ ਕਿਸੇ ਦੀ, ਦ੍ਰਿੜਤਾ ਨਾਲ ਪਹਿਰਾ ਦਿਓ ਸੱਚ ਤੇ। ਆਲਾ ਦੁਆਲਾ ਨਾ ਵੇਖੋ ਲੋਕ ਕੀ ਕਹਿੰਦੇ ਐ, ਦੁਨੀਆ ਕੀ ਕਹਿੰਦੀ ਐ, ਦਿਲ ਰੱਖੀਏ ਪਹਾੜਾਂ ਵਰਗਾ, ਹਾਥੀਆਂ ਦੀ ਤੋਰ ਤੁਰੀਏ। ਹੁਣ ਜਿਹੜਾ ਹਾਥੀ ਹੁੰਦਾ ਹੈ, ਜਦੋਂ ਪਿੰਡ ਚ ਆਉਂਦਾ ਸਾਰੇ ਪਿੰਡ ਦੇ ਕੁੱਤੇ ਭੌਂਕਣ ਲੱਗ ਜਾਂਦੇ। ਹੁਣ ਕੁੱਤਿਆਂ ਦੀ ਕਿਹੜਾ ਰੋਟੀ ਖੋਹੰਦਾ, ਪਤਾ ਵੀ ਘੰਟਾ ਆਇਆ ਫਿਰ ਨਿਕਲ ਜੂ ਅਗਲੇ ਪਿੰਡ। ਪਰ ਭਲਾ ਕੁੱਤਿਆਂ ਦਾ ਵਿਗਾੜਦਾ ਕੀ ਹੁੰਦਾ ਭਲਾ, ਜਦੋਂ ਭੌਂਕਦੇ ਹੁੰਦੇ ਸਾਰੇ ਪਿੰਡ ਦੇ ਕੁੱਤੇ? ਕਰਦਾ ਤੇ ਕਿਸੇ ਦਾ ਨੁਕਸਾਨ ਕੁਛ ਨਹੀਂ, ਘੰਟੇ ਲਈ ਆਇਆ ਲੰਘ ਜੂ, ਭੌਂਕੀ ਜਾਂਦੇ ਆ ਕੁੱਤੇ। ਬਸ ਵੱਡੇ ਨੂੰ ਵੇਖ ਵੇਖ ਹੀ ਭੌਂਕੀ ਜਾਂਦੇ ਆ, ਹੋਰ ਹੋਰ ਨੁਕਸਾਨ ਤੇ ਕੁਛ ਵੀ ਨਹੀਂ, ਬਸ ਐਂ ਵੇਖ ਵੇਖ। ਵੱਡਾ ਹਾਥੀ ਹੁੰਦਾ ਤੇ ਨਾਲੇ ਨੇੜੇ ਨਹੀਂ ਆਉਂਦੇ, ਪਿਓ ਦੇ ਭੌਂਕਦੇ ਦੂਰ ਦੂਰ ਹੀ ਹੁੰਦੇ ਆ, ਵੀ ਪਤਾ ਵੀ ਲੱਤ ਬਹੁਤ ਵੱਡੀ ਹੈ, ਡਰ ਵੀ ਤੇ ਲੱਗਦਾ ਹੈ, ਨੇੜੇ ਨਹੀਂ ਆਉਂਦੇ, ਗੱਲ ਨਹੀਂ ਕਰ ਸਕਦੇ। ਇਹੋ ਜਿਹੇ ਬੰਦੇ ਜਿਹੜੇ ਹੁੰਦੇ ਆ, ਬਸ ਦੂਰ ਦੂਰ ਰੌਲਾ ਪਾਉਣ ਵਾਲੇ ਹੁੰਦੇ ਆ। ਇਸ ਕਰਕੇ ਪਿਆਰਿਓ, ਜੇ ਤੁਰੀਏ ਫਿਰ ਪਰਵਾਹ ਨਾ ਕਰੀਏ, ਦਿਲ ਰੱਖੀਏ ਪਹਾੜਾਂ ਵਰਗਾ, ਹਾਥੀਆਂ ਦੀ ਤੋਰ ਤੁਰੀਏ, ਲੱਗੇ ਰਹੀਏ। ਸੋ ਵੇਖੋ ਗੁਰੂ ਜੀ ਕੀ ਕਹਿੰਦੇ ਐ, ਸੁਣੀ ਨਾ ਜਾਈ ਸੱਚ ਅੰਮ੍ਰਿਤ ਕਾਥਾ।
ਰਾਰ ਕਰਤ ਲੜਦੇ ਆ, ਕਹਿੰਦੇ ਲੜਾਈ ਕਰਦੇ, ਰਾਰ ਕਰਤ ਝਗੜਾ ਕਰਦੇ ਆ। ਝੂਠੀ ਲੱਗ ਗਾਥਾ, ਕਹਿੰਦੇ ਝੂਠੀਆਂ ਕਹਾਣੀਆਂ ਦੇ ਮਗਰ ਇੰਨਾ ਲੱਗ ਗਏ ਕਿ ਸੱਚ ਦੀ ਕਥਾ ਦੇ ਵਿਰੋਧ ਕਰਦੇ ਆ, ਲੜਾਈ ਕਰਦੇ ਆ। ਸੱਚ ਦੀ ਕਥਾ ਦੇ ਨਾਲ ਲੜਾਈ ਕਥਾ ਕਰਨ ਵਾਲਿਆਂ ਮਗਰ ਤੇ ਝੂਠੀਆਂ ਕਹਾਣੀਆਂ ਦੇ ਮਗਰ ਲੱਗ ਕੇ ਰਾਰ ਕਰਤ ਲੜਾਈ ਕਰਦੇ ਐ, ਝੂਠੀ ਲੱਗ ਗਾਥਾ। ਅੱਗੇ ਸੁਣੋ।
ਵਜਹੁ ਸਾਹਿਬ ਕਾ ਸੇਵ ਬਿਰਾਨੀ।
ਉਹ ਕਹਿੰਦੇ ਪਿਆਰਿਓ, ਤਨਖਾਹ ਮਾਲਕ ਤੋਂ ਲੈਂਦੇ ਹੋ, ਵਜੋ ਸਾਹਿਬ ਕਾ ਤੇ ਸੇਵ ਬਿਰਾਨੀ। ਰੱਬ ਦੇ ਗੁਣ ਗਾਉਣੇ ਚਾਹੀਦੇ ਸੀ, ਜਿਹੜੇ ਭਾਵ ਕਿ ਜਿਹੜਾ ਮਾਲਕ ਤੈਨੂੰ ਜੀਓ ਪਿੰਡ ਸਭ ਕੁਝ ਦੇ ਰਿਹਾ ਹੈ, ਜੀਓ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ, ਜਿਹੜਾ ਤੈਨੂੰ ਸਾਰਾ ਕੁਝ ਦਿੰਦਾ ਹੈ ਉਹਦੀ ਚਾਕਰੀ ਕਰਨੀ ਸੀ ਤੈਂ। ਸੱਚ ਦੀ ਕਥਾ ਸੁਣ ਕੇ ਸੱਚ ਨਾਲ ਜੁੜਨਾ ਸੀ, ਰੱਬ ਦੀਆਂ ਗੱਲਾਂ ਸੁਣ ਕੇ ਰੱਬ ਨਾਲ ਜੁੜਨਾ ਸੀ। ਕਹਿੰਦੇ ਗੁਣ ਗਾਉਣੇ ਚਾਹੀਦੇ ਸੀ ਰੱਬ ਦੇ, ਝੂਠੀਆਂ ਜੀਆਂ ਕਹਾਣੀਆਂ ਸੁਣ ਕੇ ਹੋਰਾਂ ਦੇ ਗੁਣ ਗਾਈ ਜਾਂਦਾ ਹੈ, ਬੰਦਿਆਂ ਨੂੰ ਰੱਬ ਬਣਾਈ ਫਿਰਦਾ ਹੈ, ਸ਼ਰੀਰਾਂ ਮਗਰ ਜੁੜਿਆ ਫਿਰਦਾ ਹੈ, ਤੇਰੇ ਲਈ ਦੇਹ ਹੀ ਸਭ ਕੁਝ ਹੈ। ਲੱਗਣਾ ਸੀ ਰੱਬ ਦੇ ਮਗਰ, ਲੱਗ ਗਿਆ ਹੋਰਾਂ ਦੇ ਮਗਰ ਹੀ। ਵਜੋ ਸਾਹਿਬ ਕਾ ਸੇਵ ਬਿਰਾਨੀ, ਕਹਿੰਦੇ ਤਨਖਾਹ ਰੱਬ ਮਾਲਕ ਦੇ ਮਾਲਕਾਂ ਤੋਂ ਲੈਣਾ ਹੈ ਤੇ ਸੇਵਾ ਕਿਸੇ ਹੋਰ ਦੀ ਕਰਦਾ ਹੈ, ਚਾਕਰੀ ਕਿਸੇ ਹੋਰ ਦੀ ਕਰਦਾ ਹੈ, ਤਨਖਾਹ ਕਿਸੇ ਹੋਰ ਤੋਂ ਲੈਣਾ ਹੈ। ਭਾਵ ਕਿ ਕਿਰਪਾ ਤੇਰੇ ਤੇ ਰੱਬ ਕਰਦਾ ਹੈ ਤੇ ਤੂੰ ਮੜੀਆਂ ਕਬਰਾਂ ਵਾਲਿਆਂ ਨੂੰ ਕਹੀ ਜਾਂਦਾ ਮੇਰੇ ਤੇ ਬਾਬੇ ਨੇ ਕਿਰਪਾ ਕੀਤੀ, ਸਾਡੇ ਤੇ ਪੀਰ ਬਾਬੇ ਦੀ ਕਿਰਪਾ ਤਾਂ ਹੀ ਮੱਝ ਮਿਲਦੀ ਹੈ। ਆਖੋ ਸਤਨਾਮ ਇਦਾਂ ਹੀ ਕਹਿੰਦੇ ਆ ਜੀ ਲੋਕ, ਸਾਡੇ ਤੇ ਬਾਬੇ ਦੀ ਕਿਰਪਾ ਤਾਂ ਹੀ ਮੱਝ ਮਿਲਦੀ ਹੈ।
ਸ੍ਰੀ ਵਾਸ।
ਹੁਣ ਵੇਖੋ ਸਾਡੇ ਹੁਣ ਆਪਣੇ ਇੱਥੇ ਵੇਖਿਓ, ਸੁਣਿਓ ਪਿਆਰਿਓ, ਅਮਰੀਕਾ ਕੈਨੇਡਾ ਦੇ ਵਿੱਚ ਜਿਹੜੇ ਬੰਦੇ ਗਏ ਆ ਪਤਾ ਕਰ ਲਿਓ, ਉੱਥੇ ਨਾ ਫਾਰਮ ਬਣੇ ਨੇ ਵੱਡੇ ਵੱਡੇ, ਤੇ ਇੱਕ ਇੱਕ ਗਾਂ ਚਾਲੀ ਲੀਟਰ ਪੰਜਾਹ ਲੀਟਰ ਦੁੱਧ ਵੀ ਦਿੰਦੀ ਹੈ। ਇੱਕ ਇੱਕ ਗਾਂ ਚਾਲੀ ਚਾਲੀ ਲੀਟਰ ਦੁੱਧ ਦਿੰਦੀਆਂ ਨੇ ਜੀ ਗਾਵਾਂ। ਉਸੇ ਉੱਥੇ ਕਿਸੇ ਪੀਰ ਬਾਬੇ ਦਾ ਪਤਾ ਹੀ ਨਹੀਂ, ਕੋਈ ਪੀਰ ਹੈ ਹੋਈ ਨਹੀਂ, ਨਾ ਅਮਰੀਕਾ 'ਚ ਨਾ ਕੈਨੇਡਾ 'ਚ, ਤੇ ਦੁੱਧ ਇੰਨਾ ਹੈ ਮੁੱਕਦਾ ਹੀ ਨਹੀਂ, ਸਸਤਾ ਹੈ ਦੁੱਧ। ਇੰਨੀਆਂ ਗਾਵਾਂ ਨੇ, ਇੰਨੇ ਫਾਰਮ ਬਣੇ ਐ, ਸਾਡੇ ਇੰਨੇ ਪੀਰ ਇੰਨੀਆਂ ਖੀਰਾਂ ਚੜਾਉਂਦੇ ਆ, ਉੱਥੇ ਦੁੱਧ ਚੜਾ ਦਿਓ, ਉੱਥੇ ਚੜਾ ਦਿਓ। ਫਿਰ ਵੀ ਜਦੋਂ ਧਾਰ ਕੱਢਣੀ ਹੁੰਦੀ ਹੈ ਸਾਰਾ ਟੱਬਰ ਲੱਤਾਂ ਨੂੰ ਨੂੜ ਕੇ ਬੈਠਾ ਹੁੰਦਾ ਹੈ, ਉਹ ਫਿਰ ਦੋ ਕਿੱਲੋ ਮਸਾਂ ਦਿੰਦੀ ਹੈ, ਉਹਦੇ 'ਚ ਵੀ ਅੱਧਾ ਗੋਹਾ ਪੈ ਜਾਂਦਾ ਹੈ। ਵੇਖਦੇ ਆ ਨਾ ਆਪਾਂ ਰੋਜ਼, ਸਾਰਾ ਟੱਬਰ ਧਾਰ ਕੱਢਣ ਲੱਗਿਆ ਪਿਆ, ਲੱਤ ਉਹਨੇ ਫੜੀ ਹੈ, ਸਿੰਗ ਉਹਨੇ ਫੜੇ ਹੁੰਦੇ ਐ, ਅੱਗੇ ਪਹਾੜਾ ਜਿਹਾ ਪਾ ਕੇ ਬੈਠੇ ਆਟਾ ਆਟਾ ਧੂੜ ਰਹੇ ਹੁੰਦੇ ਐ, ਉਹ ਦੋ ਕਿੱਲੋ ਫੇਰ ਨਹੀਂ ਦਿੰਦੀ। ਉਹਨਾਂ ਦੀਆਂ ਗਾਵਾਂ ਚਾਲੀ ਚਾਲੀ ਲੀਟਰ ਦੁੱਧ ਦਿੰਦੀਆਂ, ਉਹਨਾਂ ਨੇ ਕਦੇ ਕਿਸੇ ਪੀਰ ਦਾ ਉਹਨਾਂ ਨੂੰ ਪਤਾ ਹੀ ਨਹੀਂ, ਨਾ ਕਦੇ ਖੀਰਾਂ ਚੜਾਈਆਂ, ਨਾ ਕਦੇ ਦੁੱਧ ਚੜਾਏ, ਉਹਨਾਂ ਨੂੰ ਪਤਾ ਹੀ ਨਹੀਂ।
ਜੇ ਜਿੰਨਾ ਜ਼ੋਰ ਆਪਾਂ ਇਹਨਾਂ ਕਬਰਾਂ ਮੜੀਆਂ ਤੇ ਦੁੱਧ ਖੀਰਾਂ ਚੜਾਉਣ ਤੇ ਲਾਉਂਦੇ ਆ, ਜੇ ਕਿਤੇ ਤੁਸੀਂ ਸਿੰਘੋ ਐਂ ਡਿਵੈਲਪ ਕੀਤਾ ਹੁੰਦਾ ਨਾ ਮਾਈਂਡ ਵੀ ਇਹੋ ਜਿਹਾ ਕਿਹੜੀਆਂ ਚੀਜ਼ਾਂ ਪੈਦਾ ਕਰੀਏ ਵੀ ਗਾਵਾਂ ਵੱਧ ਦੁੱਧ ਦੇਣ, ਇੰਨਾ ਟਾਈਮ ਕਿਤੇ ਉਧਰ ਲਾਇਆ ਹੁੰਦਾ ਤੇ ਅੱਜ ਨੂੰ ਗੱਲ ਕੁਝ ਹੋਰ ਹੀ ਹੋਣੀ ਸੀ। ਜੇ ਕਿਤੇ ਤੁਸੀਂ ਐਂ ਜ਼ੋਰ ਲਾਉਂਦੇ ਵੀ ਮੱਝ ਦੁੱਧ ਕਿਵੇਂ ਵੱਧ ਦਊ, ਗਾਂ ਦੁੱਧ ਕਿਵੇਂ ਵੱਧ ਦਊ, ਇਹੋ ਜਿਹੀ ਟੈਕਨੀਕ ਬਣਾਓ, ਇਦਾਂ ਦਾ ਕੁਝ ਬਣਾਓ, ਇਦਾਂ ਦਾ ਕੁਝ ਕਰੋ, ਅੱਜ ਕਿਤੇ ਦੀ ਕਿਤੇ ਪਹੁੰਚਿਆ ਹੋਣਾ ਸੀ। ਗਾਵਾਂ ਦਾ ਉਹਨਾਂ ਨੇ ਕਮਾਲ ਕੀਤੀ ਪਈ ਹੈ, ਮੱਝਾਂ ਤੇ ਹੈ ਹੀ ਨਹੀਂ ਨਾ ਅਮਰੀਕਾ ਕੈਨੇਡਾ 'ਚ ਮੱਝਾਂ ਤੇ ਹੈ ਨਹੀਂ। ਤੇ ਮੈਂ ਕਈ ਵਾਰੀ ਸੋਚਦਾ ਵੀ ਜੇ ਮੱਝਾਂ ਇਹਨਾਂ ਦੇ ਕੋਲ ਹੋਣੇ ਤੇ ਮੱਝਾਂ ਦਾ ਵੀ ਰੂਪ ਬਦਲ ਦੇਣ, ਦੋ ਚਾਰ ਦਸਾਂ ਸਾਲਾਂ ਦੇ ਵਿੱਚ ਕਮਾਲ ਹੋ ਜੇ। ਸਾਡੇ ਵਾਲਾ ਕੀ ਹੈ, ਮਾਈਂਡ ਡਿਵੈਲਪ ਨਹੀਂ ਕੀਤੇ, ਡੈੱਡ ਕੀਤੇ ਗਏ ਹੈ। ਬੰਦੇ ਨੂੰ ਡੈੱਡ ਕੀਤਾ ਜਾਂਦਾ ਹੈ ਵੀ ਇੱਥੇ ਖੀਰ ਚੜਾਏਗਾ ਤਾਂ ਗੱਲ ਬਣੂ, ਉੱਥੇ ਦੁੱਧ ਚੜਾਏਗਾ ਤਾਂ ਗੱਲ ਬਣੂ, ਮੱਝ ਤਾਂ ਮਿਲੂ, ਮਿਲਦੀਆਂ ਫੇਰ ਨਹੀਂ। ਤਾਂ ਕਰਕੇ ਪਿਆਰਿਓ ਛੱਡੋ ਸਾਰਾ ਕੁਝ, ਇਹਨਾਂ ਝੂਠੀਆਂ ਗੱਪ ਕਹਾਣੀਆਂ ਨੂੰ ਛੱਡੋ। ਦਿੰਦਾ ਮਾਲਕ ਹੈ, ਦੱਦਾ ਦਾਤਾ ਸਭ ਕੋ ਦਿੰਦਾ ਉਹ ਹੈ।
ਏਕ ਹੈ, ਦੇਵਨਹਾਰ,
ਕਿਉਂ ਐਵੇਂ ਫਿਰ ਚਾਕਰੀ ਕਿਸੇ ਹੋਰ ਦੀ ਕਰਦਾ ਹੈ? ਜਿਹੜਾ ਸਾਰਾ ਕੁਝ ਬਖਸ਼ਿਸ਼ ਕਰਦਾ ਗੁਣ ਵੀ ਉਹਦੇ ਗਾਇਆ ਕਰ। ਕਿਉਂ ਕਬਰਾਂ ਮੜੀਆਂ ਨੂੰ ਐਵੇਂ ਦੁੱਧ ਚੜਾਉਂਦਾ ਤੁਰਿਆ ਫਿਰਦਾ? ਛੱਡ ਦੇ, ਜਿਹਦੀ ਤਨਖਾਹ ਲੈਣਾ ਕੰਮ ਵੀ ਉਸੇ ਦਾ ਹੀ ਕਰ। ਆਖੋ ਸਤਨਾਮ। ਲਓ ਵਜੋ ਸਾਹਿਬ ਕਾ ਸੇਵ ਬਿਰਾਨੀ ਪੜੋ।
ਵਜੋ ਸਾਹਿਬ ਕਾ ਸੇਵ ਬਿਰਾਨੀ, ਐਸੇ ਗੁਨਾਹ ਅਛਾਦਿਓ ਪ੍ਰਾਨੀ।
ਐਸੇ ਗੁਨਾਹ ਕਹਿੰਦੇ ਕਰਦਾ ਹੈ, ਐਸੇ ਗੁਨਾਹਾਂ ਦੇ ਥੱਲੇ ਕਹਿੰਦੇ ਦੱਬਿਆ ਪਿਆ, ਇਹਦੀ ਸੁਰਤ ਕੀ ਤਰੱਕੀ ਕਰੇ? ਸੇਵਾ ਕਿਸੇ ਹੋਰ ਦੀ ਕਰਦਾ ਹੈ, ਬਖਸ਼ਿਸ਼ ਮਾਲਕ ਹੋਰ ਕਰ ਰਿਹਾ ਹੈ, ਐਸੇ ਗੁਨਾਹ ਕਰਨ ਵਾਲਾ ਇੰਨੀ ਸੁਰਤ ਦੱਬੀ ਪਈ ਹੈ। ਕਹਿੰਦੇ ਇਹੋ ਜਿਹੇ ਗੁਨਾਹਾਂ ਦੇ ਨਾਲ ਐਸੇ ਗੁਨਾਹ ਕਰ ਕਰਕੇ ਇਹਦੇ ਦੱਬਿਆ ਪਿਆ, ਇਹਦਾ ਮਾਈਂਡ ਕੀ ਡਿਵੈਲਪ ਹੋਣਾ ਹੈ ਤੇ ਦੱਬਿਆ ਪਿਆ ਥੱਲੇ, ਇਹ ਨਿਕਲ ਹੀ ਨਹੀਂ ਸਕਦਾ ਇਹਨਾਂ ਗੱਲਾਂ ਚੋਂ। ਝੂਠੀਆਂ ਕਹਾਣੀਆਂ ਸੁਣ ਸੁਣ ਕੇ ਦੱਬਿਆ ਪਿਆ, ਇਹ ਤਰੱਕੀ ਨਹੀਂ ਕਰ ਸਕਦਾ, ਇਹਦਾ ਨਹੀਂ ਕੁਝ ਬਣ ਸਕਣਾ। ਜੇ ਸੱਚ ਦੀ ਕਥਾ ਸੁਣ ਕੇ ਮਾਈਂਡ ਡਿਵੈਲਪ ਨਾ ਕੀਤਾ, ਗੱਲ ਨਹੀਂ ਬਣਨੀ। ਹਾਂਜੀ।
ਤਿਸ ਸਿਉ ਲੂਕ ਜੋ ਸਦ ਹੀ ਸੰਗੀ।
ਉਹਦੇ ਤੋਂ ਲੁਕੋ ਰੱਖਦਾ ਜਿਹੜਾ ਸਾਰਾ ਕੁਝ ਵੇਖਦਾ ਹੈ। ਮੇਰਾ ਮਾਲਕ ਸਭ ਕੁਝ ਵੇਖਦਾ, ਕਹਿੰਦੇ ਉਹਦੇ ਤੋਂ ਲੁਕੋ ਰੱਖਦਾ। ਫੇਰ ਪੜੋ ਪੰਗਤ।
ਤਿਸ ਸਿਉ ਲੂਕ ਜੋ ਸਦ ਹੀ ਸੰਗੀ, ਕਾਮ ਨ ਆਵੇ ਸੋ ਫਿਰ ਫਿਰ ਮੰਗੀ।
ਜਿਹੜੀ ਚੀਜ਼ ਨੇ ਕੰਮ ਨਹੀਂ ਆਉਣਾ, ਮੁੜ ਮੁੜ ਕੇ ਉਹੀ ਮੰਗਦਾ। ਜਿਹੜਾ ਮਟੀਰੀਅਲਿਜ਼ਮ ਛੱਡ ਕੇ ਤੁਰ ਜਾਣਾ ਬੰਦਾ, ਸੁਰਤ ਕਰਕੇ ਉਹੀ ਮੰਗੀ ਜਾਂਦਾ ਮੁੜ ਮੁੜ ਕੇ, ਆਹ ਮਿਲ ਜੇ, ਆਹ ਮਿਲ ਜੇ, ਆਹ ਮਿਲ ਜੇ। ਗੁਰੂ ਜੀ ਦਾ ਬਚਨ ਹੈ, ਕਹਿੰਦੇ ਭਾਈ ਇਹ ਛੱਡ ਕੇ ਜਾਣਾ ਹੈ, ਮੰਗਿਆ ਕਰ ਮਨ ਦੀ ਸ਼ਾਂਤੀ, ਮੰਗਿਆ ਕਰ ਮੈਂ ਫਰਜ਼ ਪਛਾਣ ਸਕਾਂ, ਇਹ ਮੰਗੋ ਮੇਰਾ ਮਨ ਸ਼ਾਂਤ ਰਵੇ, ਸਹੀ ਕੰਮ ਕਰਾਂ। ਆ ਬਾਹਰਲੀਆਂ ਚੀਜ਼ਾਂ ਤੇ ਛੱਡ ਕੇ ਤੁਰਨੇ। ਕਹਿੰਦੇ ਜਦੋਂ ਕਹਿੰਦੇ ਮੇਰਾ ਘਰ ਮੇਰਾ ਪਰਿਵਾਰ, ਲਾਜ ਨਾ ਮਰੋ ਕਹੋ ਘਰ ਮੇਰਾ। ਗੁਰੂ ਜੀ ਤੇ ਇਦਾਂ ਵੀ ਕਹਿੰਦੇ, ਕਹਿੰਦੇ ਸ਼ਰਮ ਨਾਲ ਮਰਦਾ ਨਹੀਂ ਉਦੋਂ ਜਦੋਂ ਐਂ ਕਹਿੰਦਾ ਵੀ ਮੇਰਾ ਘਰ। ਕਹਿੰਦੇ ਸ਼ਰਮ ਨਾਲ ਮਰਦਾ ਨਹੀਂ ਉਦੋਂ ਜਦੋਂ ਐਂ ਕਹਿੰਦਾ ਵੀ ਮੇਰਾ ਘਰ, ਆ ਮੇਰਾ, ਆ ਮੇਰਾ। ਕਹਿੰਦੇ ਮਰਦਾ ਨਹੀਂ ਸ਼ਰਮ ਨਾਲ ਉਦੋਂ, ਲਾਜ ਨਾ ਮਰੋ ਕਹੋ ਘਰ ਮੇਰਾ, ਮੇਰਾ ਘਰ ਹੈ, ਤੇਰਾ ਕਿੱਥੋਂ ਹੋ ਗਿਆ? ਵੱਡੇ ਵੱਡੇ ਆਏ ਤੇ ਤੁਰ ਗਏ, ਤੂੰ ਕਿੰਨਾ ਕੁ ਚਿਰ ਬੈਠਾ ਰਹਿਣਾ ਭਾਈ? ਇਸ ਕਰਕੇ ਆਓ ਸੁਣੋ ਅੱਗੇ।
ਕਹੋ ਨਾਨਕ ਪ੍ਰਭ ਦੀਨ ਦਿਆਲਾ, ਜਿਉ ਭਾਵੈ ਤਿਉ ਕਰ ਪ੍ਰਤਪਾਲਾ।
ਮੇਰੇ ਮਾਲਕ ਜੀ, ਦੀਨਾਂ ਤੇ ਦਿਆਲਤਾ ਕਰਨ ਵਾਲੇ ਮੇਰੇ ਰੱਬ ਜੀ, ਮੇਰੇ ਦੀਨ ਦਿਆਲੂ ਸਤਿਗੁਰੂ, ਮੇਰੇ ਮਾਲਕ ਜੀ, ਜਿਵੇਂ ਤੈਨੂੰ ਭਾਉਂਦਾ ਉਵੇਂ ਕਿਰਪਾ ਕਰਦੇ, ਸਾਨੂੰ ਵੀ ਬਚਾ। ਸੱਚ ਸੁਣੀਏ, ਸੱਚ ਸਮਝੀਏ, ਸੱਚ ਤੇ ਚੱਲੀਏ, ਸੱਚੇ ਬਣੀਏ, ਸੋਹਣਾ ਸਾਫ ਸੁਥਰਾ ਜਿਹਾ ਜੀਵਨ ਹੋਵੇ, ਮਨ ਸ਼ਾਂਤ ਰਵੇ।